ਕਹਿੰਦਾ, ਆਂਟੀ, ਗੜੀ ਨੂੰ ਰਾਹ ਕਿਹੜਾ ਜਾਂਦਾ? ਮੈਂ ਬਾਂਹ ਕਰਕੇ ਮੈਂ ਕਿਹਾ ਆ ਜਾਂਦਾ ਆ। ਉਹ ਏਦਾਂ ਨੂੰ ਬਾਂਹ ਕੀਤੀ, ਏਦਾਂ ਤਾਂ ਮੋਟਰਸਾਈਕਲ ਤੋਂ ਉਤਰ ਕੇ ਏਦਾਂ ਦੋਨੇ ਬੈਗ ਫੜ ਕੇ ਪਾਰ ਤੇ ਖਿੱਚ ਕੇ ਤੇ ਤੁਰ ਪਿਆ। ਐਡਾ ਬੜਾ ਦਾਤ ਉਹਦੇ ਕੋਲ।
ਸਤਿ ਸ਼੍ਰੀ ਅਕਾਲ, PB-32 Nawanshahr ਦੇਖ ਰਹੇ ਹੋ ਸਾਥੀਓ। ਇੱਕ ਪਾਸੇ ਇਲੈਕਸ਼ਨ ਸਿਰ ਤੇ ਹਨ, ਚੋਣ ਜਾਬਤਾ ਲੱਗਿਆ ਹੋਇਆ ਹੈ, ਜ਼ਿਲ੍ਹੇ ਵਿੱਚ ਪੁਲਿਸ ਫੋਰਸ ਦੀ ਅਤੇ ਟਾਸਕ ਫੋਰਸ ਦੀਆਂ ਟੀਮਾਂ ਦੀ ਚੱਪੇ ਚੱਪੇ ਤੇ ਤਾਇਨਾਤੀ ਹੈ, ਪਰ ਫਿਰ ਵੀ ਮਾੜੇ ਅਨਸਰ, ਲੁੱਟ ਖੋਹ ਕਰਨ ਵਾਲੇ ਮਾੜੇ ਵਿਅਕਤੀ, ਇਹਨਾਂ ਨੂੰ ਕਿਸੇ ਦਾ ਕੋਈ ਭੈ ਨਹੀਂ ਹੈ। ਹੁਣ ਤਾਜ਼ਾ ਮਾਮਲਾ ਬਖਲੌਰ ਵਿਖੇ ਗੜੀ ਵਾਲੇ ਚੁਰਸਤੇ ਤੋਂ ਸਾਹਮਣੇ ਆ ਰਿਹਾ, ਜਿੱਥੇ ਦੋ ਔਰਤਾਂ ਕੋਲੋਂ ਦੋ ਅਣਪਛਾਤੇ ਨੌਜਵਾਨਾਂ ਵੱਲੋਂ ਲੁੱਟ ਕੀਤੀ ਗਈ ਹੈ। ਦੱਸਦੀ ਹੈ ਕਿ ਚੋਰਾਂ ਕੋਲ ਦਾਤ ਸਨ, ਦਾਤ ਦਿਖਾ ਕੇ, ਡਰਾ ਕੇ ਇਹਨਾਂ ਔਰਤਾਂ ਕੋਲੋਂ ਉਹਨਾਂ ਦਾ ਬੈਗ ਜਿਹੜਾ ਆ ਖੋਹ ਕੇ ਚੋਰ ਲੈ ਗਏ ਨੇ। ਔਰਤਾਂ ਦਾ ਕਹਿਣਾ ਹੈ ਕਿ ਉਹ ਆਪਣੇ ਰਿਸ਼ਤੇਦਾਰ ਨੂੰ ਮਿਲ ਕੇ ਘਰ ਵਾਪਸ ਪਰਤਣ ਵਾਸਤੇ ਅੱਡੇ ਤੇ ਖੜੀਆਂ ਸਨ ਕਿ ਮੋਟਰਸਾਈਕਲ ਤੇ ਦੋ ਜਿਹੜੇ ਨੌਜਵਾਨ ਆਉਂਦੇ ਹਨ, ਰਸਤਾ ਪੁੱਛਦੇ ਹਨ ਤੇ ਉਸ ਤੋਂ ਬਾਅਦ 'ਚ ਉਹਨਾਂ ਨੂੰ ਦਾਤ ਦਿਖਾ ਕੇ ਘਟਨਾ ਨੂੰ ਅੰਜਾਮ ਦੇ ਦਿੱਤਾ ਜਾਂਦਾ ਹੈ। ਤਸਵੀਰਾਂ ਵਿੱਚ ਤੁਸੀਂ ਦੇਖੋਗੇ ਕਿ ਇੱਕ ਪੀੜਤ ਔਰਤ ਰੋਂਦੀ ਹੋਈ ਅਤੇ ਘਬਰਾਈ ਹੋਈ ਨਜ਼ਰ ਆ ਰਹੀ ਹੈ। ਦੱਸਿਆ ਜਾ ਰਿਹਾ ਹੈ ਕਿ ਬੈਗ ਵਿੱਚ ਪੈਸੇ ਸਨ ਅਤੇ ਮੋਬਾਈਲ ਫੋਨ ਸਨ। ਪੈਸੇ 4000 ਦੇ ਆਸ-ਪਾਸ ਦੱਸੇ ਜਾ ਰਹੇ ਆ ਤੇ ਮੌਕੇ ਤੇ ਮੌਜੂਦ ਲੋਕਾਂ ਦਾ ਕਹਿਣਾ ਸੀਗਾ ਕਿ ਇਸ ਏਰੀਏ ਵਿੱਚ ਪਹਿਲਾਂ ਵੀ ਵਾਰਦਾਤਾਂ ਹੁੰਦੀਆਂ ਹਨ ਅਤੇ ਮਾੜੇ ਅਨਸਰਾਂ ਨੂੰ ਨਕੇਲ ਪੈਣੀ ਬਹੁਤ ਜ਼ਰੂਰੀ ਹੈ ਤੇ ਨਾਲ ਦੀ ਨਾਲ ਲੋਕ ਇਹ ਸਲਾਹ ਵੀ ਦੇ ਰਹੇ ਸਨ ਕਿ ਭਾਈ ਤੁਸੀਂ ਕੈਮਰੇ ਚੈੱਕ ਕਰਵਾਓ। ਪਰ ਉੱਥੇ ਸਵਾਲ ਇਹ ਉੱਠਦਾ ਹੈ ਕਿ ਘਬਰਾਈ ਹੋਈਆਂ ਔਰਤਾਂ, ਡਰੀਆਂ ਹੋਈਆਂ ਔਰਤਾਂ ਥਾਂ ਥਾਂ ਤੇ ਕਿਹਦੀਆਂ ਮਿੰਨਤਾਂ ਕਰਕੇ ਕੈਮਰੇ ਚੈੱਕ ਕਰਨਗੀਆਂ? ਸਵਾਲ ਇਹ ਉੱਠਦਾ ਹੈ ਕਿ ਕੈਮਰੇ ਚੈੱਕ ਕਰਵਾਉਣਾ ਕਿਸ ਦੀ ਜ਼ਿੰਮੇਵਾਰੀ ਹੈ? ਤੇ ਦੂਜਾ, ਥਾਂ ਥਾਂ ਤੇ ਹੁਣ ਵੋਟਾਂ ਕਰਕੇ ਨਾਕੇ ਲੱਗੇ ਹੋਏ ਹਨ। ਜੇ ਇੰਨੀ ਸਟ੍ਰਿਕਟਨੈਸ ਵਿੱਚ, ਇੰਨੀ ਪੁਲਿਸ ਫੋਰਸ ਦੀ ਮੌਜੂਦਗੀ ਵਿੱਚ, ਸ਼ਹਿਰ ਵਿੱਚ ਚੱਪੇ ਚੱਪੇ 'ਚ, ਜ਼ਿਲ੍ਹੇ ਵਿੱਚ ਚੱਪੇ ਚੱਪੇ ਤੇ ਤੈਨਾਤੀ ਹੋਣ ਦੇ ਬਾਵਜੂਦ ਵੀ ਮਾੜੇ ਅਨਸਰਾਂ ਨੂੰ ਕਿਸੇ ਦਾ ਡਰ ਨਹੀਂ ਹੈ, ਫਿਰ ਤਾਂ ਆਮ ਲੋਕਾਂ ਦਾ ਰੱਬ ਹੀ ਰਾਖਾ ਹੈ। ਦਿਖਾਣੇ ਤੁਹਾਨੂੰ ਮੌਕੇ ਦੀ ਪੂਰੀ ਰਿਪੋਰਟ।
ਅਸੀਂ ਤਾਂ ਬੈਠੇ ਸੀਗੇ ਟੈਂਪੂ ਚੜ੍ਹਨੇ ਨੂੰ, ਸਾਨੂੰ ਤਾਂ ਪਤਾ ਨਹੀਂ। ਪਹਿਲਾਂ ਇੱਧਰੋਂ ਗਏ ਉਹ ਦੋ ਮੁੰਡੇ, ਇੱਧਰੋਂ ਜਾ ਕੇ ਚੱਕਤਾਨੇ ਨੂੰ ਲੰਘੇ, ਸਾਡੇ ਕੋਲ ਦੀ ਗਏ ਆ।
ਅੱਛਾ ਜੀ।
ਉਧਰੋਂ ਆ ਕੇ ਫੇਰ ਦੁਬਾਰਾ ਆ ਕੇ ਮੈਨੂੰ ਪੁੱਛਿਆ, ਕਹਿੰਦਾ, ਆਂਟੀ, ਗੜੀ ਨੂੰ ਰਾਹ ਕਿਹੜਾ ਜਾਂਦਾ? ਮੈਂ ਬਾਂਹ ਕਰਕੇ ਮੈਂ ਕਿਹਾ ਆ ਜਾਂਦਾ ਆ। ਉਹ ਏਦਾਂ ਨੂੰ ਬਾਂਹ ਕੀਤੀ, ਏਦਾਂ ਤਾਂ ਮੋਟਰਸਾਈਕਲ ਤੋਂ ਉਤਰ ਕੇ ਏਦਾਂ ਦੋਨੇ ਬੈਗ ਫੜ ਕੇ ਪਾਰ ਤੇ ਖਿੱਚ ਕੇ ਤੇ ਤੁਰ ਪਿਆ। ਐਡਾ ਬੜਾ ਦਾਤ ਉਹਦੇ ਕੋਲ ਮੁੰਡੇ ਕੋਲ।
ਤੇ ਬੈਗ ਵਿੱਚ ਕੀ ਕੀ ਸੀਗਾ?
ਬੈਗ ਸਾਡੇ ਫੋਨ ਸੀਗੇ ਦੋ।
ਠੀਕ ਹੈ ਜੀ।
3000 ਰੁਪਈਆ ਸੀਗਾ ਇੱਕ ਦੇ ਵਿੱਚ।
3000 ਰੁਪਏ। ਤੇ
1000 ਸੀਗਾ, ਇਹਦੇ ਕੋਲ 1000 ਸੀਗਾ।
ਤੁਸੀਂ ਕਿੱਥੋਂ ਆਏ ਸੀਗੇ?
ਅਸੀਂ ਕਦੋਲਾ ਕਲਾਂ ਤੋਂ ਆਏ ਹਾਂ।
ਤੇ ਇੱਥੇ ਤੁਹਾਡੀ ਕੀ ਰਿਸ਼ਤੇਦਾਰੀ ਆ?
ਇੱਥੇ ਸਾਡੀ ਗੁੱਡੀ ਆ, ਮੇਰੀ ਕੁੜੀ ਆ।
ਅੱਛਾ, ਮਤਲਬ ਤੁਸੀਂ ਤੇ ਮਿਲਣ ਆਏ ਸੀਗੇ ਇੱਥੇ?
ਹਾਂਜੀ।
ਠੀਕ ਆ, ਮਤਲਬ ਜਾਣਾ ਸੀਗਾ ਹਜੇ?
ਹਾਂਜੀ, ਚੱਲੇ ਸੀ ਅਸੀਂ। ਨਹੀਂ ਚੱਲੇ ਸੀਗੇ।
ਅੱਛਾ, ਮਿਲ ਕੇ ਮੈਂ ਘਰੋਂ ਮੁੜ ਕੇ ਫੇਰ ਪਿੰਡ ਨੂੰ ਚੱਲੇ ਸੀਗੇ। ਠੀਕ ਹੈ, ਠੀਕ ਹੈ। ਉੱਥੇ ਕਿੱਧਰੋਂ ਉਹ ਜਿਹੜੇ ਨੌਜਵਾਨ ਸੀ, ਕਿੱਦਾਂ ਦੇ ਸੀਗੇ? ਉਹਨੇ ਮੂੰਹ ਢੱਕੇ ਸੀ ਕਿ ਮੂੰਹ ਨੰਗੇ ਸੀਗੇ?
ਉਹ ਜਿੱਦਾਂ ਮਤਲਬ ਕਿ ਜਿਹੜਾ ਮੋਹਲਾ ਸੀ ਉਹਦਾ ਢੱਕਿਆ ਸੀ, ਜਿਹੜਾ ਪਿਛਲਾ ਸੀ ਉਹ ਉੱਦਾਂ ਹੀ ਸੀ।
ਉਮਰ ਕਿੰਨੀ ਸੀ ਉਹਨਾਂ ਦੀ?
ਉਮਰ ਜਿੱਦਾਂ ਮਤਲਬ ਕਿ ਹੋਣੀ ਆ 45 ਕੁ ਸਾਲ ਦੇ ਹੋਣੇ ਆ।
ਦੋਹਾਂ ਦੀ ਇੰਨੀ ਸੀਗੀ?
ਨਹੀਂ, ਦੂਜੇ ਦੀ ਘੱਟ ਸੀਗੀ।
ਮੋਟਰਸਾਈਕਲ ਦਾ ਕਲਰ ਪਤਾ ਕਿੱਦਾਂ ਦਾ ਸੀਗਾ?
ਨਹੀਂ ਭਾਜੀ, ਉਹਦਾ।
ਅੱਛਾ ਜੀ।
ਸਾਨੂੰ ਤਾਂ ਪਤਾ ਨਹੀਂ, ਅਸੀਂ ਤਾਂ ਏਦਾਂ ਹੀ ਹੁੰਦਾ ਤਾਂ ਨੰਬਰ ਨੰਬਰ ਹੀ ਦੇਖ ਲੈਂਦੇ।
ਤੇ ਖੋ ਕੇ ਕਿੱਧਰ ਨੂੰ ਚੱਲ ਗਏ ਉਹ?
ਗੜੀ ਵਾਲੇ ਮੋੜ ਨੂੰ ਗਏ, ਇੱਧਰ ਨੂੰ ਗੜੀ ਦੇ ਰਾਹ ਚੱਲ ਗਏ।
ਠੀਕ ਹੈ ਜੀ।
ਮੈਨੂੰ ਤਾਂ ਪੁੱਛਿਆ ਨਹੀਂ, ਕਹਿੰਦਾ ਗੜੀ ਨੂੰ ਰਾਹ ਕਿਹੜਾ ਜਾਂਦਾ? ਮੈਂ ਕਿਹਾ ਆ ਜਾਂਦਾ ਆ।
ਅੱਛਾ ਜੀ।
ਏਦਾਂ ਪੁੱਛ ਕੇ ਤਾਂ ਉਹਦਾ ਉਤਰਿਆ ਮੋਟਰਸਾਈਕਲ ਤੋਂ ਫੋਨ ਲੈ ਦਾ।
ਤੇ ਹਜੇ ਇਹਦੇ ਸੰਬੰਧੀ ਕੋਈ ਰਿਪੋਰਟ ਨਹੀਂ ਲਿਖਾਈ ਹੈ?
ਨਹੀਂ ਜੀ, ਅਜੇ ਨਹੀਂ ਲਿਖਾਈ। ਸਾਡੇ ਤਾਂ ਉਦਾਂ ਹੀ ਇੰਨਾ ਦਿਮਾਗ ਨਹੀਂ ਟਿਕਾਣੇ ਹੈਗਾ, ਰਿਪੋਰਟ ਕੀ ਲਿਖਾਉਣੀ ਹੈ।
ਇਹਦੇ ਬਾਰੇ ਦੇਖੋ ਜੀ, ਤਾਂ ਦੁਕਾਨ ਆਪਣੀ ਦੁਕਾਨ ਤੇ ਸੀਗਾ, ਇੱਥੇ ਥੋੜੀ ਦੂਰ ਤੇ ਸਾਡੀ ਮੇਰੀ ਸ਼ਾਪ ਹੈ, ਚਿਕਨ ਸ਼ਾਪ ਆ। ਇੱਧਰੋਂ ਇਹ ਦੋ ਲੇਡੀਜ਼ ਆਈਆਂ ਆ, ਇੱਧਰੋਂ ਮੁੰਡੇ ਨੇ ਦੱਸਿਆ, ਕਹਿੰਦਾ ਵੀ ਉਹਨਾਂ ਦਾ ਸਮਾਨ ਸਮੂਨ ਖੋਹ ਕੇ ਲੈ ਗਏ ਆ ਤੇ ਦਾਤ ਦਿਖਾ ਕੇ। ਤਾਂ ਅਸੀਂ ਉੱਧਰੋਂ ਆ ਕੇ ਇਹਨਾਂ ਨੂੰ ਪੁੱਛਿਆ, ਪਾਣੀ ਧਾਣੀ ਪਿਲਾਇਆ ਵੀ ਕੀ ਗੱਲਬਾਤ ਹੋਈ ਆ। ਇਹ ਕਹਿੰਦੇ ਵੀ ਦੋ ਮੋਬਾਈਲ ਆ, 4000 ਰੁਪਈਆ ਕਰੀਬ ਇਹਨਾਂ ਦਾ, ਤੇ ਉਹ ਦਾਤ ਦਿਖਾਲ ਕੇ ਇਹਨਾਂ ਦਾ ਖੋਹ ਕੇ ਨਾਲ ਭੱਜ ਗਏ ਆ। ਤੇ ਇੱਥੇ ਹੁਣ ਇਹਨਾਂ ਨੂੰ ਲਿਆ ਕੇ ਬਿਠਾ ਲਿਆ ਤੇ ਪਾਣੀ ਧਾਣੀ ਪਿਲਾਇਆ ਆ ਤੇ ਥਾਣੇ ਫੋਨ ਕੀਤਾ ਆ। ਦੇਖਦੇ ਆ ਪੁਲਿਸ ਹੁਣ ਕਦੋਂ ਤੱਕ ਆਉਂਦੀ ਆ, ਕੀ ਕਾਰਵਾਈ ਕਰਦੇ ਆ।
ਕੋਈ ਪ੍ਰਸ਼ਾਸਨ ਤੋਂ ਮੰਗ?
ਮੰਗ ਤਾਂ ਇਹੀ ਆ ਵੀ ਆਉਂਦੇ ਜਾਂਦਿਆਂ ਦੀਆਂ ਲੁੱਟਾਂ ਖੋਹਾਂ ਹੁੰਦੀਆਂ ਆ। ਆ ਥੋੜੇ ਕੁ ਦਿਨ ਹੋਇਆ, ਗਲੀ ਵਾਲੇ ਪੁਲ ਤੋਂ ਇੱਕ ਸਾਈਕਲ ਵਾਲਾ ਤੁਰਿਆ ਆਉਂਦਾ ਸੀਗਾ, ਉਹਦੇ ਥੱਪੜ ਮਾਰੇ, ਉਹਦਾ ਮੋਬਾਈਲ ਤੇ 200 ਰੁਪਈਆ ਖੋਹ ਕੇ ਭੱਜ ਗਏ, ਤੇ ਅੱਜ ਆ ਇਹਨਾਂ ਦੇ ਮੋਬਾਈਲ ਤੇ ਇਹ ਲੈ ਕੇ ਨੱਠ ਗਏ ਆ ਜੀ।
ਉਹ ਜਿਹਨੇ ਮੋਟਰਸਾਈਕਲ ਤੇ ਸੀਗਾ, ਉਹਨੂੰ ਭੇਜਿਆ ਸੀ, ਉਹ ਤਾਂ ਸਟਾਰਟ ਹੀ ਰੱਖਿਆ ਹੋਇਆ ਸੀ ਮੋਟਰਸਾਈਕਲ।
ਰੌਲੀ ਪਾਣੀ।
ਇੱਧਰ ਵੀ ਲਿਆ ਆ ਭਾਜੀ ਹੁਣੀ।
ਅੱਛਾ, ਗੜੀ ਵਾਲੇ ਰਸਤੇ ਤੇ ਬੈਠੇ ਨੇ।